ਇਹਨੂੰ DC ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ।
ਇਹ ਸਾਡਾ ਦਫ਼ਤਰ,
ਇਹਦੇ ਪਿਓ ਦਾ ਦਫਤਰ ਨਹੀਂ DC ਦਾ।
ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵੇਂ DC ਆ ਗਿਆ ਇੱਥੇ।
ਵਿੱਚ DC ਦਫ਼ਤਰ ਵਿੱਚ ਕਾਂਗਰਸੀਆਂ ਦੀ ਮੈਂ ਮੈਂ ਤੂੰ ਤੂੰ ਹੋਈ ਆ।
ਮੇਰੀ ਲੋੜ ਪੈਣੀ ਹੈ ਤੁਹਾਨੂੰ ਦੋਵਾਂ ਦਿਨਾਂ ਬਾਅਦ।
ਤਸਵੀਰਾਂ ਦੇਖ ਲਓ ਤੁਸੀਂ DC ਦਫ਼ਤਰ ਦੀਆਂ।
ਦੋਵਾਂ ਦਿਨਾਂ ਬਾਅਦ ਤੁਹਾਨੂੰ ਲੋੜ ਪੈਣੀ ਹੈ।
ਬਿਲਕੁਲ, ਕੋਈ ਗੱਲ ਨਹੀਂ, ਤੁਹਾਡੀ ਬਾਹਰ ਜਾਓ।
ਕੋਈ ਗੱਲ ਨਹੀਂ, ਜਾਣੀ ਨਹੀਂ, ਸੁਣੀ
ਚਾਰ ਕਰਾ ਲਿਆ।
ਕੋਈ ਗੱਲ ਨਹੀਂ,
ਹਾਂ, ਪੰਜ ਕਰਾ ਲਾ।
ਨਹੀਂ ਸਾਡੀ।
ਗੱਲ ਕਰਨੀ ਤੇਰੇ ਚ ਥੋੜਾ ਚੁੱਪ ਚੁੱਪ।
ਆਓ ਚੱਲੀਏ ਵੀਡੀਓ ਦਫ਼ਤਰ, ਇੱਕ ਮਿੰਟ, ਆਓ ਚੱਲੀਏ ਵੀਡੀਓ ਦਫ਼ਤਰ, ਆਓ ਚੱਲੀਏ।
ਬਾਜਵਾ,
15 ਮਿੰਟ ਕਿਉਂ? 15 ਮਿੰਟ
ਆ ਤੁਸੀਂ ਤਸਵੀਰ ਦੇਖ ਰਹੇ ਹੋ DC
ਕੋਈ ਗੱਲ ਨਹੀਂ ਕਰਨੀ।
ਨਹੀਂ ਨਹੀਂ, 15 ਮਿੰਟ ਕਾਹਦੇ ਮੰਗਦੇ ਜੇ?
ਦਫ਼ਤਰ ਦੀਆਂ। DC ਦਫ਼ਤਰ ਦੀਆਂ ਤਸਵੀਰਾਂ ਦੇਖ ਰਹੇ ਹੋ ਗੁਰਦਾਸਪੁਰ ਦੀਆਂ।
ਵੀ ਬੰਦੇ ਉੱਥੇ ਹੈ ਨਹੀਂ ਵੀ 15 ਮਿੰਟ, 15 ਮਿੰਟ
ਓਏ, ਇੱਕ ਮਿੰਟ ਯਾਰ, ਇੱਕ ਮਿੰਟ ਚੁੱਪ। ਇਹਨੂੰ DC ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ। ਇਹਨੂੰ ਬੰਦੇ ਦਾ ਪੁੱਤ ਬਣਾ ਦਾਂਗੇ।
ਕੱਢੇ ਬਾਹਰ, ਕੱਢਦੇ ਉਹਨੂੰ ਬਾਹਰ। ਇਹ ਸਾਡਾ ਦਫ਼ਤਰ,
ਇਹਦੇ ਪਿਓ ਦਾ ਦਫਤਰ ਨਹੀਂ DC ਦਾ।
ਪਬਲਿਕ ਦਾ ਦਫ਼ਤਰ ਵੀ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ।
ਨਾਲੇ ਕੋਈ ਤਰੀਕਾ ਮੈਨੂੰ ਦੱਸੋ ਜੀ।
ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵੇਂ DC ਆ ਗਿਆ ਇੱਥੇ।
ਇੱਕ ਮਿੰਟ, ਇੱਕ ਮਿੰਟ,
ਇੱਕ ਨੰਬਰ ਦਾ ਕਰਪਟ ਆ। ਇੱਥੋਂ ਹੀ ਇਹ ਡੀਟੀਓ ਰਹਿ ਕੇ ਗਿਆ,
ਸਾਡਾ ਇਦਾਂ ਨਹੀਂ ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਮੇਰੀ ਇੱਕ ਸੁਣ ਲਓ।
ਇੱਥੋਂ ਡੀਟੀਓ ਰਹਿ ਕੇ ਗਿਆ, ਨੂੰ ਪਤਾ ਤੁਹਾਨੂੰ।
ਇੱਕ ਏਡੀ ਸਾਹਿਬ, ਸ਼ਰੇਆਮ ਹੀ ਕਹਿ ਦੋ ਕਿ ਅਸੀਂ ਜੀ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ, ਤੁਸੀਂ ਜੋ ਕੁਝ ਕਰਨਾ ਕਰੋ, ਅਸੀਂ ਫਿਰ ਸਾਡੇ ਕੋਲ ਜੋ ਤਾਕਤ ਹੁੰਦੀ ਅਸੀਂ ਲਾਵਾਂਗੇ।
ਬਾਜਵਾ ਸਾਹਿਬ, ਛੱਡੋ ਇਹਨਾਂ ਗੱਲਾਂ ਨੂੰ, ਕਸ਼ਨ ਬਾਹਰ ਕੱਢ ਕੇ ਦੱਸੀ।
ਉਹਨੇ ਬਾਹਰ ਇੱਕ ਬਾਹਰ।
ਕੱਢੋ ਨੂੰ, ਕੱਢੋ ਨੂੰ ਬਾਹਰ।